ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਣਕ ਦੀਆਂ top 4 ਵੈਰਾਈਟੀਆਂ ਕਿਹੜੀਆਂ ਨੇ, ਉਹਨਾਂ ਉੱਤੇ ਅੱਜ ਆਪਾਂ ਚਰਚਾ ਕਰਨੀ ਆ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਹੁਣ ਇੱਕ ਮਹੀਨੇ ਨੂੰ ਵਾਢੀ ਹੋ ਜਾਣੀ ਆ ਲਗਭਗ, ਤੁਹਾਨੂੰ ਪਤਾ ਹੀ ਆ, ਤੇ ਕਣਕਾਂ ਵੱਲ ਨੂੰ ਕਿਸਾਨਾਂ ਨੇ ਹੋ ਜਾਣਾ ਆ। ਕਿਸਾਨ ਵੀਰੋ, ਟੌਪ ਦੀਆਂ 4 ਵੈਰਾਈਟੀਆਂ ਦੀ ਗੱਲ ਕਰਾਂਗੇ ਅੱਜ ਆਪਾਂ, ਜਿਹੜੀਆਂ ਝਾੜ ਵੀ ਵਧੀਆ ਦਿੰਦੀਆਂ ਤੇ ਤੂੜੀ ਵੀ ਵਧੀਆ ਬਣਦੀ ਆ ਤੇ ਡਿੱਗਦੀਆਂ ਵੀ ਨਹੀਂ। ਆਪਾਂ ਬੀਜ ਐਡਵਾਂਸ ਲੈ ਲਓ, ਕਿਉਂਕਿ ਫਿਰ ਮੌਕੇ ਤੇ ਮਿਲਦਾ ਨਹੀਂ, ਫਿਰ ਆਪਾਂ ਨੂੰ ਥੋੜ੍ਹੀ ਦਿੱਕਤ ਆਉਂਦੀ ਹੈ। ਇਸ ਕਰਕੇ ਇਹ ਘੋਲ ਨਾ ਕਰੋ। ਬਾਕੀ ਛੋਟੀ ਜਿਹੀ ਗੱਲ ਕਿ DAP ਜਿਹੜਾ ਹੈਗਾ ਆ, ਉਹ 'ਚ ਵੀ ਪ੍ਰੋਬਲਮ ਆ ਰਹੀ ਆ, ਤੁਸੀਂ ਉਹ ਵੀ ਖਰੀਦ ਕੇ ਰੱਖ ਲਓ। ਵੈਰਾਈਟੀ ਇਹੋ ਜਿਹੀ ਹੋਵੇ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਗੁਆਂਢੀ ਵੀ ਦੇਖੇ ਤੇ ਗੁਆਂਢੀ ਦੀ ਦੇਖ ਕੇ ਵੈਰਾਈਟੀ ਨੂੰ, ਕਣਕ ਨੂੰ ਆਪਣਾ ਮਨ ਨਾ ਲਲਚਾਵੇ, ਸਗੋਂ ਆਪਣਾ ਮਨ ਆਪਣੀ ਵੈਰਾਈਟੀ 'ਤੇ ਹੀ ਮੰਨੇ ਵੀ ਬਹੁਤ ਸੋਹਣੀ ਜਿਹੜੀ ਫਸਲ ਹੈਗੀ ਆ ਉਹ ਖੜ੍ਹੀ ਆ। ਜ਼ਿਆਦਾ ਗੱਲਾਂ ਨਾ ਕਰਦੇ ਹੋਏ ਅੱਜ ਆਪਾਂ ਸਭ ਤੋਂ ਜਿਹੜੀ ਪਹਿਲੀ ਵੈਰਾਈਟੀ ਦੀ ਗੱਲ ਕਰੀਏ, ਉਹ ਤੁਹਾਨੂੰ ਪਤਾ ਹੀ ਆ HD 3086 variety, ਜਿਹਦੇ ਬਾਰੇ ਤੁਸੀਂ ਚੰਗੀ ਤਰ੍ਹਾਂ ਵਾਕਫ ਹੋ। ਇਹ ਪੁਰਾਣੇ ਕਿਸਾਨ ਵੀਰ ਜਾਣਦੇ ਆ ਸਾਰੀ ਗੱਲ ਕਿ ਇਹ ਸ਼ੁਰੂ ਤੋਂ ਲਾਉਂਦੇ ਆ ਰਹੇ ਆ। ਹੁਣ ਇਹਦੀ ਜੇਕਰ ਆਪਾਂ ਗੱਲ ਕਰੀਏ, ਇਹਦਾ ਪੱਕਣ ਦਾ ਸਮਾਂ 150 ਤੋਂ 160 ਦਿਨ ਲੈ ਜਾਂਦੀ ਆ ਤੇ ਦਿਨਾਂ ਦੇ ਵਿੱਚ ਜਿਹੜੀ ਆ ਇਹ ਇੰਨੇ ਕੁ ਦਿਨਾਂ 'ਚ ਪੱਕ ਜਾਂਦੀ ਆ ਲਗਭਗ। ਇਹ ਬਹੁਤ ਹਰਮਨ ਪਿਆਰੀ ਵੈਰਾਈਟੀ ਤੁਹਾਨੂੰ ਪਤਾ ਮੰਨੀ ਜਾਂਦੀ ਆ, ਕਿਸਾਨ ਵੀਰ ਨੇ ਜਿਹੜੇ ਉਹ ਜ਼ਿਆਦਾਤਰ ਇਹੀ ਵੈਰਾਈਟੀ ਨੂੰ ਲਗਾਉਂਦੇ ਆ। ਤੇ ਦੂਸਰੀ ਗੱਲ, ਇਹਦੀ ਬਿਜਾਈ ਥੋੜ੍ਹੀ ਜਿਹੀ ਅਗੇਤੀ ਮੰਨੀ ਜਾਂਦੀ ਆ। ਝਾੜ ਦੀ ਗੱਲ ਕਰੀਏ ਤਾਂ ਕਿਸਾਨ ਵੀਰੋ, ਇਹ 25 ਕੁਆਂਟਲ ਘੱਟੋ ਘੱਟ ਝਾੜ ਆਰਾਮ ਦੇ ਨਾਲ ਦੇ ਜਾਂਦੀ ਆ। ਝਾੜ ਇਹਦਾ ਜਿਹੜਾ ਆ ਉਹ ਵਧੀਆ ਹੀ ਰਹਿੰਦਾ। ਲੰਬਾਈ ਇਹਦੀ ਥੋੜ੍ਹੀ ਜਿਹੀ ਆਮ ਨਾਲੋਂ ਵੱਧ ਹੁੰਦੀ ਆ, 100 ਸੈਂਟੀਮੀਟਰ ਜਾਂ 100 ਤੋਂ 1-2 ਸੈਂਟੀਮੀਟਰ ਉੱਪਰ ਲਗਭਗ ਇਹਦੀ ਜਿਹੜੀ ਹੈਗੀ ਆ ਹਾਈਟ ਹੋ ਜਾਂਦੀ ਆ। ਤੇ ਇਹ ਇੰਨਾ ਕੁ 5 ਕੁ ਮਤਲਬ ਕੁਆਂਟਲ ਪ੍ਰਤੀ ਵਿੱਘਾ ਤੇ 25 ਕੁਆਂਟਲ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਝਾੜ ਦਿੰਦੀ ਆ। ਤੇ ਦੂਜੀ ਵੈਰਾਈਟੀ ਦੀ ਗੱਲ ਕਰੀਏ, DBW 222 ਨਵੀਂ ਵੈਰਾਈਟੀ ਆ। ਰਿਜ਼ਲਟ ਆਪਾਂ ਹਿੱਕ ਠੋਕ ਕੇ ਕਹਿੰਦੇ ਆ ਜਮਾਂ ਓਕੇ ਆ ਇਹਦੇ। ਤੇ 2019 ਚ ਆਈ ਸੀ ਨਵੀਂ, ਤੁਹਾਨੂੰ ਪਤਾ ਵੈਰਾਈਟੀ ਆ, ਨਵੀਂ ਖੋਜ ਕੀਤੀ ਹੋਈ ਹੈ ਤੇ ਕੋਈ ਚੱਕਰ ਵਾਲੀ ਗੱਲ ਨਹੀਂ। ਦਿਨ ਵੀ ਘੱਟ ਲੈਂਦੀ, 135 ਤੋਂ 145 ਦਿਨ ਲੈਂਦੀ ਆ। ਤੇ ਇਹਦਾ ਜਿਹੜਾ ਤਣਾ ਉਹ ਬਹੁਤ ਮਜ਼ਬੂਤ ਹੁੰਦਾ, ਮਜ਼ਬੂਤ ਤਣਾ ਹੁੰਦਾ ਤੇ 100 ਸੈਂਟੀਮੀਟਰ ਪਲੱਸ ਇਹਦੀ ਜਿਹੜੀ ਹੈਗੀ ਆ ਲੰਬਾਈ ਇਹਦੀ ਹੈਗੀ ਆ ਕਰ ਜਾਂਦੀ ਆ। ਤੇ ਜਿਹੜਾ ਇਹਦਾ ਜੜ੍ਹਾਂ ਨੇ, ਜੜ੍ਹਾਂ ਵੀ ਇਹਦੀਆਂ ਮੋਟੀਆਂ ਹੁੰਦੀਆਂ, ਮਜ਼ਬੂਤ ਹੁੰਦੀਆਂ ਤੇ ਧਰਤੀ ਦੇ ਵਿੱਚ ਹੁੰਦੀਆਂ ਤੇ ਤਿੰਨ ਚਾਰ ਸਿੰਚਾਈਆਂ ਦੀ ਇਹਨੂੰ ਲੋੜ ਹੁੰਦੀ ਹੈ। 40 ਤੋਂ 50 ਕਿੱਲੋ ਪ੍ਰਤੀ ਏਕੜ ਜਿਹੜਾ ਬੀਜ ਆ ਉਹ ਤੁਹਾਨੂੰ ਪਤਾ ਇਹਦਾ ਲੱਗਦਾ ਆ। ਇਹ ਵੀ ਵੈਰਾਈਟੀ ਵਧੀਆ, ਝਾੜ ਇਹਦਾ 5 ਕੁਆਂਟਲ ਪਲੱਸ ਝਾੜ ਆਰਾਮ ਨਾਲ ਇਹ ਦਿੰਦੀ ਆ। ਤੇ ਤੀਜੀ ਵੈਰਾਈਟੀ ਦੀ ਗੱਲ ਕਰੀਏ HD 2851, ਇਹ ਵੀ ਕਿਸਾਨਾਂ ਦੀ ਪਸੰਦੀਦਾ ਤੇ ਮਸ਼ਹੂਰ ਵੈਰਾਈਟੀ ਮੰਨੀ ਜਾਂਦੀ ਆ। ਕੱਦ ਪੱਖੋਂ ਛੋਟੀ ਹੈ, ਪਰ ਜਿੰਨੀ ਨਿੱਕੀ ਉਨੀ ਤਿੱਖੀ ਵਾਲੀ ਗੱਲ ਹੈ। ਬਹੁਤ ਵਧੀਆ ਵੈਰਾਈਟੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਕਿੱਲੇ ਦੇ ਵਿੱਚੋਂ ਇਹ ਆਰਾਮ ਨਾਲ ਜਿਹੜਾ 25 ਕੁਆਂਟਲ ਪਲੱਸ ਝਾੜ ਦੇ ਦਿੰਦੀ ਆ, ਕੋਈ ਚੱਕਰ ਵਾਲੀ। ਸਭ ਤੋਂ ਜ਼ਿਆਦਾ ਝਾੜ ਜੇ ਦੇਖਿਆ ਜਾਵੇ ਇਹਦਾ ਮਤਲਬ ਉੱਪਰਲੀਆਂ ਵੈਰਾਈਟੀਆਂ ਦੇ ਵਿੱਚ ਇਹ ਆਉਂਦੀ ਆ ਕਿ ਇਹਦਾ ਝਾੜ ਜਿਹੜਾ 25 ਕੁਆਂਟਲ ਪ੍ਰਤੀ ਏਕੜ ਤੋਂ ਪਲੱਸ ਜਿਹੜਾ ਜਾਂਦਾ। ਇਹਦਾ ਦੇਖਣ ਨੂੰ ਸੋਹਣੀ ਵੀ ਬਹੁਤ ਲੱਗਦੀ ਆ, ਪੱਤਾ ਵੀ ਇਹਦਾ ਘੈਂਟ ਹੁੰਦਾ ਤੇ ਵੈਰਾਈਟੀਆਂ ਦੀ ਜਿਹੜੀ ਹੈਗੀ ਆ, ਕਿਉਂਕਿ 2-3 ਸਾਲ ਤੋਂ ਅਸੀਂ ਵੀ ਟਰਾਈ ਕਰਦੇ। ਤੁਸੀਂ ਨਾ ਇਹ ਇੱਕ ਕਿੱਲੇ 'ਚ ਜ਼ਰੂਰ ਟਰਾਈ ਕਰਕੇ ਦੇਖਿਓ HD 2851 ਦੀ, ਕਿਉਂਕਿ ਇਹ ਵਧੀਆ ਵੈਰਾਈਟੀ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਟਰਾਇਲ ਜ਼ਰੂਰ ਕਰਕੇ ਦੇਖਿਓ, ਇਹਦਾ ਪੱਤਾ ਵੀ ਬੜਾ ਸੋਹਣਾ ਹੁੰਦਾ, ਸਾਫ ਸੁਥਰਾ। ਤੇ ਦੂਸਰੀ ਗੱਲ ਜਿਹੜਾ ਅਗਲੀ ਆ ਗਈ SHRIRAM ਦੀ 272। ਚਾਰ ਵੈਰਾਈਟੀਆਂ ਦੀ ਗੱਲ ਕਰਨੀ ਆ। ਚੌਥੇ ਨੰਬਰ ਤੇ ਜਿਹੜੀ ਇਹ ਆ, ਦੇਖੋ 1 2 3 4 ਨਹੀਂ, ਚਾਰੇ ਹੀ ਆਪਦੀ ਜਗ੍ਹਾ ਟੌਪ ਤੇ ਨੇ। ਇਹ ਨਹੀਂ ਸਮਝਿਓ ਕਿ ਮੁੰਡੇ ਨੇ ਗੱਲ ਕੀਤੀ ਆ ਵੀ ਪਤਾ ਨਹੀਂ ਇਹ ਵਧੀਆ ਇਹ ਘਟੀਆ, ਤੇ ਕਿਉਂਕਿ ਜਿਹੜਾ ਬੰਦਾ ਜਿਹੜੀ ਲਾਉਣ ਲੱਗ ਜਾਂਦਾ ਉਹਨੂੰ ਫਿਰ ਉਸੇ 'ਤੇ ਹੀ ਯਕੀਨ ਬਣਿਆ ਰਹਿੰਦਾ। ਇਹਦਾ ਤਾਂ ਨਾਮ ਹੀ ਬੜਾ ਸੋਹਣਾ SHRIRAM 272। October ਦੇ ਅਖੀਰਲੇ ਹਫ਼ਤੇ ਤੋਂ ਲੈ ਕੇ ਨਵੰਬਰ ਮਿਡ ਤੱਕ ਇਹ ਜਿਹੜੀ ਹੈਗੀ ਆ ਲੱਗਦੀ ਆ ਤੇ 40 ਤੋਂ 50 ਕਿਲੋ ਬੀਜ ਚਾਹੀਦਾ ਇਹਦਾ। ਕੱਦ ਇਹਦਾ 90 ਤੋਂ 100 ਸੈਂਟੀਮੀਟਰ ਦੇ ਵਿੱਚ ਵਿੱਚ ਰਹਿੰਦਾ। ਨਾੜਾ ਬੜਾ ਮੋਟਾ ਹੁੰਦਾ, ਤੂੜੀ ਦੇ ਲਈ ਬਹੁਤ ਵਧੀਆ ਇਹ, ਤੂੜੀ ਲਈ ਵੀ ਬਹੁਤ ਵਧੀਆ। ਤੇ ਦਾਣਾ ਇਹਦਾ ਆਮ ਨਾਲੋਂ ਮੋਟਾ ਹੁੰਦਾ, ਭਾਰਾ ਹੁੰਦਾ। ਝਾੜ ਉਹੀ 5 ਕੁਆਂਟਲ ਤੋਂ ਪਲੱਸ ਝਾੜ ਆਰਾਮ ਨਾਲ ਦਿੰਦੀ ਆ। 130 ਤੋਂ 140 ਦਿਨਾਂ ਦੇ ਵਿੱਚ ਪੱਕ ਜਾਂਦੀ ਹੈ। ਤੇ ਇਹ ਬਸ ਦਿੱਕਤ ਇਹਦਾ ਹਰ ਸਾਲ ਬੀਜ ਆ ਜਿਹੜਾ ਨਵਾਂ ਲੈਣਾ ਪੈਂਦਾ ਤੇ ਫੇਰ ਜਿਹੜੀ ਗੱਲਬਾਤ ਆ ਉਹ ਵਧੀਆ ਰਹਿੰਦੀ ਆ। ਤੇ ਤੁਸੀਂ ਇਹਨੂੰ ਮਤਲਬ ਤੂੜੀ ਦੇ ਪੱਖੋਂ ਦੇਖਣਾ ਹੋਵੇ ਜਾਂ ਜਿਹੜੇ ਠੇਕੇ 'ਤੇ ਜ਼ਮੀਨਾਂ ਲੈਂਦੇ ਆ ਮੇਰੇ ਵੀਰ, ਉਹਨਾਂ ਲਈ ਵੀ ਇਹ ਬਹੁਤ ਵਧੀਆ ਵੈਰਾਈਟੀ ਆ ਤੇ ਕੱਦ ਦਰਮਿਆਨਾ ਇਹਦਾ ਤੇ ਕੋਈ ਚੱਕਰ ਨਹੀਂ। ਤੇ ਇਹ ਜਿਹੜੀਆਂ ਚਾਰ ਨੇ, ਚਾਰੇ ਵੈਰਾਈਟੀਆਂ ਨੂੰ ਹੁਣ ਤੁਸੀਂ ਨੋਟ ਕਰ ਲਓ। HD 3086 ਹੋ ਗਈ ਤੇ DBW 222 ਹੋ ਗਈ ਤੇ HD 2851 ਹੋ ਗਈ ਤੇ SHRIRAM ਦੀ 272 ਹੋ ਗਈ। ਇਹ ਚਾਰੇ ਟੌਪ ਦੀਆਂ ਵੈਰਾਈਟੀਆਂ, ਤੁਸੀਂ ਜਿਹੜੀ ਮਰਜ਼ੀ ਲਾ ਦਿਓ, 5 ਕੁਆਂਟਲ ਤੋਂ ਵੱਧ ਆ। ਤੇ ਜੇ ਇਹ ਜ਼ਿਆਦਾ ਮੰਨੀ ਜਾਂਦੀ ਹੈ ਰਿਵਿਊ, ਨਵੇਂ ਮੁੰਡੇ ਵੀ ਇਹਦੇ ਰਿਵਿਊ ਵਧੀਆ ਦਿੰਦੇ ਆ HD 2851 ਦੇ। ਤੇ ਕਈ ਕਿਸਾਨ ਵੀਰ ਸਾਡੇ ਪਿੰਡ ਇਹ ਲਾਉਂਦੇ ਆ, ਆਪਣੇ ਇਲਾਕੇ 'ਚ ਲਾਉਂਦੇ ਆ, ਵਧੀਆ ਇਹਦੇ ਰਿਜ਼ਲਟ ਨੇ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਜੇ ਤੁਸੀਂ ਬਿਲਕੁਲ ਸਿਕਿਉਰ ਹੋ ਕੇ ਚੱਲਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਪੁਰਾਣੀ ਵੈਰਾਈਟੀ HD 3086, ਕੋਈ ਚਿੰਤਾ ਹੀ ਨਹੀਂ।
ਲਾ ਕੇ ਖੇਤ ਤੇ ਉਹ ਤੋਂ ਬਾਅਦ ਦੁਸਹਿਰੇ ਮਨਾਓ, ਦੀਵਾਲੀਆਂ ਮਨਾਓ, ਕੋਈ ਚੱਕਰ ਵਾਲੀ ਗੱਲ ਨਹੀਂ, ਗੁਰਪੁਰਬ ਮਨਾਓ, ਨਵੇਂ ਸਾਲ ਮਨਾਓ। ਤੇ ਇਹ ਤਾਂ ਹੈ ਹੀ ਭਰੋਸੇ ਵਾਲੀ, ਕੋਈ ਚੱਕਰ ਨਹੀਂ। ਬਾਕੀ ਜੇ ਕੋਈ ਇੱਕ ਜਗ੍ਹਾ ਕਿੱਲੇ ਦੇ ਟਰਾਇਲ ਕਰਨਾ ਚਾਹੁੰਦਾ ਨਵੇਂ, ਤਾਂ ਉਹ ਤੁਸੀਂ ਇਹ ਕਰ ਸਕਦੇ ਹੋ ਜਿਹੜੀਆਂ ਬਾਕੀ ਤੁਹਾਨੂੰ ਦੱਸੀਆਂ ਨੇ। HD 2851 ਹੋ ਗਈ, ਸ਼੍ਰੀ ਰਾਮ ਦੀ 272 ਹੋ ਗਈ ਤੇ DBW 222 ਤੁਹਾਨੂੰ ਪਤਾ ਹੀ ਹੈ 2019 ਦੇ ਵਿੱਚ ਆਈ ਆ। ਤੇ ਇਹ ਤੁਸੀਂ ਟਰਾਇਲ ਆ ਜਿਹੜਾ ਕਰੋ, ਜ਼ਰੂਰ ਟਰਾਇਲ ਕਰਨਾ ਚਾਹੀਦਾ, ਕਿਉਂਕਿ ਦੇਖੋ ਝੂਠ ਬੋਲਣ ਵਾਲੀ ਗੱਲ ਨਹੀਂ, ਕੋਈ 5.5 ਦਾ ਵੀ ਕੋਈ ਝਾੜ ਲੈਂਦਾ ਇੱਕ ਵਿੱਘੇ ਦੇ ਵਿੱਚੋਂ, ਹਨਾ। ਤੇ ਹਰੇਕ ਹਰੇਕ ਦਾ ਆਪਦੀ ਆਪਦੀ ਕੇਅਰ ਆ। ਤੇ ਬਾਕੀ DAP ਆ, DAP ਦੀ ਥੋੜੀ ਸ਼ਾਰਟੇਜ ਚੱਲਦੀ ਆ, ਜੇਕਰ ਤੁਹਾਨੂੰ ਕਿਤੋਂ ਮਿਲਦਾ ਤੇ ਲੈ ਕੇ ਰੱਖ ਲਓ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ, ਇਨਫੋਰਮੇਟਿਵ ਲੱਗੀ, ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।